ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ, ਅੱਜ ਆਪਣਾ ਇੱਥੇ ਸ੍ਰੀ ਫਤਿਹਗੜ੍ਹ ਸਾਹਿਬ ਤੀਜਾ ਦਿਨ ਆ ਤੇ ਅੱਜ 27 ਤਰੀਕ ਹੈ। ਤੇ ਬਾਈ ਜੀ, ਅੱਜ ਨਗਰ ਕੀਰਤਨ ਵੀ ਇੱਥੇ, ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਨਗਰ ਕੀਰਤਨ ਬਹੁਤ ਵਧੀਆ ਹੁੰਦਾ, ਬਹੁਤ ਵੱਡਾ ਨਗਰ ਕੀਰਤਨ ਹੁੰਦਾ। ਤੇ ਸਾਰੀ ਸੰਗਤ ਦਾ ਉਤਸ਼ਾਹ, ਸਾਰੀ ਸੰਗਤ ਦਾ ਇਕੱਠ ਤੁਹਾਨੂੰ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ। ਹੁਣ ਸਰੋਵਰ ਸਾਹਿਬ ਤੇ ਆ, ਇਸ਼ਨਾਨ ਕਰਕੇ ਹਟੇ ਆ ਤੇ ਹੁਣ ਮੱਥਾ ਟੇਕਣ ਦੀ ਤਿਆਰੀ ਹੈ। ਤੇ ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਪੌੜੀਆਂ ਭਰਾ, ਧਿਆਨ ਨਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਆਰਾਮ ਨਾਲ ਚੱਲਦੇ ਰਹੋ, ਧੱਕੇ ਨਾ।
ਲਓ ਜੀ, ਨਗਰ ਕੀਰਤਨ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ। ਆਹ ਦੇਖੋ, ਪਾਲਕੀ ਸਾਹਿਬ ਦੇ ਕਰੋ ਦਰਸ਼ਨ, ਕਿੰਨੀ ਸੋਹਣੀ ਸਜਾਵਟ ਕੀਤੀ ਹੈ ਫੁੱਲਾਂ ਦੀ। ਦੇਖੋ, ਤਿਆਰੀ ਚੱਲੀ ਜਾਂਦੀ ਆ। ਕਰੋ ਜੀ ਦਰਸ਼ਨ।
ਆਏ ਸਭ ਤੋਂ ਪੀਤ ਆ ਕੇ ਮੇਰੀ ਆਵਾਜ਼ ਸੁਣੇ, ਉਹਦੇ ਨਾਲ ਦਾ ਸਾਥੀ ਸਾਡੇ ਕੋਲ ਖੜਾ ਹੈ, ਆਪਣੇ ਸਾਥੀ ਨੂੰ ਆ ਕੇ ਮਿਲਣ ਦੀ ਕਿਰਪਾਲਤਾ ਕਰੇ।
ਦੇਖੋ ਜੀ, ਕਰੋ ਜੀ ਦਰਸ਼ਨ।
ਜਸ਼ਮੇਲ ਕੌਰ ਕੱਲਰ ਮਾਜਰੇ ਤੋਂ, ਜਸ਼ਮੇਲ ਕੌਰ ਕੱਲਰ ਮਾਜਰੇ ਤੋਂ, ਮੇਰੀ ਆਵਾਜ਼ ਸੁਣੇ, ਉਹਦਾ ਲੜਕਾ ਵੀ ਸਾਡੇ ਦਫ਼ਤਰ ਪੁੱਛਗਿੱਛ ਕੋਲ ਖੜਾ ਹੈ, ਉਹਨਾਂ ਨੂੰ ਆ ਕੇ ਮਿਲੇ। ਜਿਹੜੀ ਸੰਗਤ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੀ ਆ, ਉਹਨਾਂ ਨੂੰ ਬੇਨਤੀ ਆ ਭਾਈ ਆਪਣੇ ਅੱਗੇ ਪਿੱਛੇ ਖੱਬੇ ਸੱਜੇ ਬੰਦੇ ਦੀ ਨਿਗਾਹ ਰੱਖੋ। ਬਣੇ ਹੋਏ ਨੇ ਦਰਬਾਰ ਸਾਹਿਬ ਦੇ ਮੇਨ ਗੇਟਾਂ ਦੇ ਮੂਹਰੇ ਵੀ ਗਿਣਤੀ ਘਰ ਬਣੇ ਹੋਏ ਆ, ਕਿਸੇ ਉੱਪਰੇ ਵਿਅਕਤੀ ਕੋਲੋਂ ਕੋਈ ਚੀਜ਼ ਲੈ ਕੇ ਵੀ ਨਾ ਖਾਓ।
ਜੀ। ਤਸਵੀਰਾਂ ਛੋਟੇ ਸਾਹਿਬਜ਼ਾਦਿਆਂ ਦੀਆਂ, ਬਾਬੇ ਨਾਨਕ ਦੀਆਂ ਤੇ ਜਦੋਂ ਪਰਿਵਾਰ ਵਿਛੋੜਾ, ਉਹ ਚੀਜ਼ਾਂ ਨੂੰ ਦਰਸਾਉਂਦੀਆਂ ਨੇ। ਇਹ ਤਸਵੀਰਾਂ ਦੇਖੋ ਕਿੰਨੀਆਂ ਸੋਹਣੀਆਂ ਕਾਰੀਗਰੀ ਕੀਤੀ ਆ। ਸਿੱਖ ਇਤਿਹਾਸਕ ਪ੍ਰਦਰਸ਼ਨੀ ਲੁਧਿਆਣਾ, ਬਾਬਾ ਦੀਪ ਸਿੰਘ ਦੀ, ਗੁਰੂ ਤੇਗ ਬਹਾਦਰ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਣੀ ਸਿੰਘ ਜੀ। ਆਹ ਦੇਖੋ ਜੀ, ਇਹ ਇਤਿਹਾਸ ਆ ਸਿੱਖੀ ਦਾ। ਬਾਬਾ ਨਾਨਕ। ਲਓ ਜੀ, ਨਗਰ ਕੀਰਤਨ ਦੀ ਹੋਈ ਜਾਂਦੀ ਆ ਤਿਆਰੀ। ਸੰਗਤ ਦੇਖੋ, ਸੰਗਤਾਂ ਦਾ ਉਤਸ਼ਾਹ ਦੇਖੋ, ਦੇਖੋ,
ਮੱਥਾ ਟੇਕਦਾ ਬਾਬੂ।
ਦੇਖੋ ਬਾਈ ਸੰਗਤ।
9:45।
ਆ ਜਾਓ ਅੱਗੇ ਦੇਖ ਕਰੀਏ ਦਰਸ਼ਨ। ਦੇਖੋ ਜੀ,
ਜਿਹੜੀ ਸੰਗਤ ਨਗਰ ਕੀਰਤਨ ਦੇ ਦਰਸ਼ਨ ਲਈ ਜਾ ਰਹੀ ਹੈ, ਉਹਨਾਂ ਨੂੰ ਬੇਨਤੀ ਆ ਭਾਈ।
ਫੁੱਲਾਂ ਦੀ ਸੇਵਾ।
ਲਓ ਜੀ, ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ। ਤੇ ਦਸਤਾਰਾਂ ਦੇਖੋ ਅੱਜ ਸਾਰਿਆਂ ਦੇ ਸਿਰਾਂ ਤੇ। ਇਹ ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਸਰਬੰਸ।
ਵਾਹਿਗੁਰੂ ਜੀ, ਧੱਕੇ ਨਾ ਮਾਰੋ।
ਗੁਰਦੁਆਰਾ ਸਾਹਿਬ ਤੋਂ ਤੁਰਨ ਲੱਗਿਆ।
ਜਮ ਕੰਕਰ ਦਸ ਗਏ ਵਿਚਾਰੇ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ।